ਡਾਕਟਰਾਂ ਦੀਆਂ ਮੰਗਾਂ ਨਾ ਮੰਨੇ ਜਾਣ ਦੇ ਵਿਰੋਧ ਵਿੱਚ PCMS association ਦੇ ਐਲਾਨ ਮੁਤਾਬਕ ਸਿਵਲ ਹਸਪਤਾਲ ਫਗਵਾੜਾ ਵਿਖੇ ਡਾਕਟਰਾਂ ਵੱਲੋਂ 3 ਘੰਟੇ OPD ਸੇਵਾਵਾਂ ਠੱਪ ਰੱਖੀਆਂ ਗਈਆਂ। ਐਸੋਸੀਏਸ਼ਨ ਵੱਲੋਂ 9 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ OPD ਸੇਵਾਵਾਂ ਬੰਦ ਕਰਕੇ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਹੈ। ਮੰਗਾਂ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰਾਂ ਨੇ ਦੱਸਿਆ ਕਿ ACP ਨੂੰ ਬਹਾਲ ਕਰਨ ਅਤੇ ਸੁਰੱਖਿਆ ਪ੍ਰਬੰਧਾਂ ਤੇ ਕੁਝ ਨਾ ਕੀਤੇ ਜਾਣ ਤੇ ਡਾਕਟਰਾਂ ਵਿੱਚ ਭਾਰੀ ਨਾਰਾਜ਼ਗੀ ਪਾਈ ਜਾ ਰਹੀ ਹੈ। ਉਨ੍ਹਾਂ ਸਪਸ਼ਟ ਕੀਤਾ ਕਿ ACP ਨੂੰ ਬਹਾਲ ਕਰਨ ਦੀ ਮੰਗ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਵਿੱਚ ਕੋਈ ਵੀ ਭੱਤਾ ਸ਼ਾਮਲ ਨਹੀਂ ਹੈ, ਕਿਉਂਕਿ ਇਹ ਕਾਡਰ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਨਿਯਮਤ ਤਨਖਾਹ ਦਾ ਹਿੱਸਾ ਹੈ। ਉਨ੍ਹਾਂ ਕਿਹਾ ਕਿ ਡਾਕਟਰਾਂ ਦੀਆਂ ਇਹ ਮੰਗਾਂ ਬਿਲਕੁਲ ਹੀ ਜਾਇਜ਼ ਮੰਗਾਂ ਨੇ। ਲੋਕ ਹਿੱਤ ਨੂੰ ਮੁੱਖ ਰੱਖਦਿਆਂ ਸਰਕਾਰ ਇਹਨਾਂ ਮੰਗਾਂ ਵੱਲ ਤੁਰੰਤ ਧਿਆਨ ਦੇਵੇ। ਉਨ੍ਹਾਂ ਕਿਹਾ ਕਿ ਅਗਰ ਫਿਰ ਵੀ ਸਰਕਾਰ ਨੇ ਉਨ੍ਹਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਐਸੋਸੀਏਸ਼ਨ ਨੂੰ ਮਜਬੂਰ ਹੋ ਕੇ ਹੋਰ ਤਿੱਖਾ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਉਧਰ ਇਸ ਹੜਤਾਲ ਕਾਰਨ ਜਿੱਥੇ ਮਰੀਜ਼ਾਂ ਨੂੰ ਸਰਕਾਰੀ ਹਸਪਤਾਲਾਂ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਬਹੁਤ ਸਾਰੇ ਮਰੀਜ਼ ਵੀ ਡਾਕਟਰਾਂ ਦਾ ਇੰਤਜ਼ਾਰ ਕਰਦੇ ਹੋਏ ਆਮ ਹੀ ਦੇਖੇ ਗਏ।
ਮੈਂ doctor Baljinder Singh, PCMSA state body executive. ਸਾਡੀਆਂ ਮੰਗਾਂ ਤਾਂ ਬਹੁਤ ਨੇ, ਪਰ ਸਾਡੀਆਂ ਮੁੱਖ ਚਾਰ ਮੰਗਾਂ ਨੇ: Security of medical profession at the hospital, 4/9/14 ਸਾਡੀ ਕਰੀਅਰ ਪ੍ਰੋਗਰੈਸ਼ਨ, MO ਦੀ ਰੈਗੂਲਰ ਰਿਕਰੂਟਮੈਂਟ ਤਾਂ ਜੋ ਸਾਡਾ ਰਿਪਲੈਨਿਸ਼ ਹੁੰਦਾ ਰਹੇ ਕੇਡਰ, ਸਾਡੇ 2016 ਤੋਂ ਲੈ ਕੇ 2021 ਤੱਕ ਦੇ ਜਿਹੜੇ ਸਾਡੇ ਇਹਨਾਂ ਨੇ ਏਰੀਅਰਸ ਰੋਕੇ ਹੋਏ, ਉਹਨਾਂ ਕਰਕੇ। ਅਸੀਂ ਸਰਕਾਰ ਨਾਲ ਪਿਛਲੇ ਕਾਫੀ ਦੇਰ ਦੇ ਕੰਟੈਕਟ ਵਿੱਚ ਹੈਗੇ ਆ, ਵਾਰਤਾਲਾਪ ਕਰ ਰਹੇ ਹਾਂ, ਮੀਟਿੰਗਸ ਕਰ ਰਹੇ ਹਾਂ, ਬਟ ਮੀਟਿੰਗਸ ਸਿਰੇ ਨਹੀਂ ਚੱਲ ਰਹੀਆਂ, ਜਿਸ ਕਰਕੇ ਸਾਨੂੰ ਮਜਬੂਰਨ ਇਹ ਕਦਮ ਉਠਾਉਣਾ ਪਿਆ ਹੈ।
ਕੀ ਆਉਣ ਵਾਲਾ ਜੇ ਮੰਗਾਂ ਮੰਨ ਲਈਆਂ ਤਾਂ ਠੀਕ ਆ, ਨਹੀਂ ਤਾਂ ਫਿਰ ਤੁਹਾਡਾ ਐਕਸ਼ਨ ਕੀ ਹੋਵੇਗਾ?
ਸਰ, ਸਾਡੀ ਸਟ੍ਰਾਈਕ ਇੰਡੈਫੀਨਿਟ ਹੈ। ਇਨਫੈਕਟ ਸਾਡੀ ਕਾਲ ਅੱਜ ਤੋਂ ਹੀ ਸੀਗੀ, ਬਟ ਪਰੰਤੂ ਸਰਕਾਰ ਨੇ ਥੋੜਾ ਪੋਜ਼ਿਟਿਵ ਇੰਟੈਂਟ ਦਿਖਾਉਂਦੇ ਹੋਏ ਸਾਨੂੰ 11 ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਸਾਡੀ ਮੀਟਿੰਗ ਫਿਕਸ ਕਰਵਾਈ ਹੈ, ਜਿਹਨੂੰ ਹੈੱਡ ਕਰ ਰਹੇ ਫਾਈਨੈਂਸ ਮਿਨਿਸਟਰ ਸ਼੍ਰੀ ਹਰਪਾਲ ਸਿੰਘ ਚੀਮਾ ਜੀ। ਇਸ ਕਰਕੇ ਅਸੀਂ ਆਪਣੀ ਸਟ੍ਰਾਈਕ ਦੀ ਕਾਲ ਨੂੰ ਥੋੜਾ ਮੋਡਰੇਟ ਕਰਦੇ ਹੋਏ ਫੁੱਲ OPD strike ਦੀ ਬਜਾਏ ਅਸੀਂ 3 ਘੰਟੇ ਪਹਿਲੇ ਕਰ ਰਹੇ ਹਾਂ, ਉਸ ਤੋਂ ਬਾਅਦ 3 ਘੰਟੇ ਦੀ ਸੇਵਾਵਾਂ ਚਾਲੂ ਕਰਾਂਗੇ।
ਤੇ ਕਹਿਣ ਦਾ ਤਾਂ ਮਤਲਬ 16 ਤਰੀਕ ਤੱਕ ਤੁਹਾਡੀ ਜਿਹੜੀ ਹੜਤਾਲ ਮੁਕੰਮਲ ਆ ਚੱਲ ਰਹੀ ਹੈ, ਉਹਦੇ ਵਿੱਚ 16 ਨੂੰ ਤੁਸੀਂ OPD ਪੂਰੀ ਬੰਦ ਕਰੋਗੇ?
12 ਤਰੀਕ ਨੂੰ, 9 ਤਰੀਕ ਤੋਂ ਬੰਦ ਹੈ ਜੀ ਪ੍ਰੋਪਰ, ਪਰ ਸਿਰਫ ਅਸੀਂ 3 ਦਿਨ ਇਸ ਕਰਕੇ ਅਸੀਂ ਰੁਕ ਗਏ ਹੈਗੇ ਕਿਉਂਕਿ 11 ਤਰੀਕ ਨੂੰ ਸਾਡੀ ਸਰਕਾਰ ਨਾਲ ਮੀਟਿੰਗ ਹੈਗੀ। ਅਸੀਂ 9, 10 ਤੇ 11 ਨੂੰ ਸਿਰਫ 3 ਦਿਨ 3 ਘੰਟੇ ਸਟ੍ਰਾਈਕ ਕਰਾਂਗੇ। 12 ਤਰੀਕ ਤੋਂ ਮੁਕੰਮਲ, ਸਿਰਫ ਉਦੋਂ ਜਦੋਂ ਪੂਰੀ ਮੁਕੰਮਲ ਸਟ੍ਰਾਈਕ ਹੋ ਜਾਂਦੀ ਹੈ। I would like to clarify, emergency ਸੇਵਾਵਾਂ ਤੇ ਮੈਡੀਕਲ ਲੀਗਲ ਸੇਵਾਵਾਂ ਤੋਂ ਇਲਾਵਾ ਕੋਈ ਹੋਰ ਸੇਵਾ ਕਿਸੇ ਵੀ ਮਰੀਜ਼ ਨੂੰ ਇੱਥੇ ਉਪਲਬਧ ਨਹੀਂ ਹੋਵੇਗੀ ਤੇ ਇਸ ਦੀ ਪੂਰਨ ਤੌਰ ਤੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਸਾਨੂੰ ਉਹਨਾਂ ਨੇ ਮਜਬੂਰ ਕੀਤਾ ਹੈ, ਅਸੀਂ ਮਜਬੂਰ ਹਾਂ।
ਅੱਜ ਅਸੀਂ ਸਿਵਲ ਹਸਪਤਾਲ ਫਗਵਾੜਾ ਦੇ ਸਾਰੇ ਡਾਕਟਰਸ ਸਟ੍ਰਾਈਕ ਤੇ ਹੈਗੇ ਆ, ਜੋ ਸਾਨੂੰ ਉੱਪਰੋਂ ਸਾਡੀ ਐਸੋਸੀਏਸ਼ਨ ਵੱਲੋਂ ਕਾਲ ਆਈ ਹੈ। ਅਸੀਂ ਉਹਦੇ ਰਿਗਾਰਡਿੰਗ 3 ਦਿਨ ਦੀ ਸਟ੍ਰਾਈਕ ਕਰ ਰਹੇ ਹਾਂ। ਪਹਿਲਾਂ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ। ਅਸੀਂ ਜਾਣਦੇ ਹਾਂ ਕਿ ਮਰੀਜ਼ਾਂ ਨੂੰ ਸਾਡੇ ਕਰਕੇ ਬਹੁਤ ਜ਼ਿਆਦਾ ਤੰਗੀ ਹੁੰਦੀ ਹੈ, ਬਹੁਤ ਪਰੇਸ਼ਾਨੀ ਹੁੰਦੀ ਹੈ, ਪਰ ਅਸੀਂ ਵੀ ਮਜਬੂਰ ਹੋ ਕੇ ਹੀ ਇਹ ਸਟੈਪ ਉਠਾਇਆ ਕਿ ਹੁਣ ਆਪਾਂ ਸਟ੍ਰਾਈਕ ਤੇ 3 ਦਿਨ 8 ਤੋਂ ਲੈ ਕੇ 11 ਵਜੇ ਤੱਕ ਬੈਠੇ ਹਾਂ। ਉਹਦੇ ਸਰਕਾਰ ਵੱਲੋਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਚੱਲੀ ਜਾਂਦੀਆਂ ਆ, ਉਹ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨ ਰਹੀ। ਉਹਦੇ ਕਰਕੇ ਆਪਾਂ ਜਿਹੜੀਆਂ ਕਿ ਸਟ੍ਰਾਈਕ ਤੇ ਬੈਠੇ ਹਾਂ, ਜਿਹਦੇ 'ਚ ਮੇਨ ਡਿਮਾਂਡ ਇਹ ਹੈਗੀ ਹੈ ਕਿ ਸਾਡੇ ਡਾਕਟਰਸ, ਫੀਮੇਲ ਡਾਕਟਰਸ ਜਿਹੜੀਆਂ ਡਿਊਟੀ ਦਿਨ ਰਾਤ ਕਰਦੀਆਂ ਹੈ, ਉਹਨਾਂ ਦੀ ਸਿਕਿਉਰਿਟੀ ਕੋਈ ਨਹੀਂ ਹੈਗੀ। ਸਰਕਾਰ ਭਾਵੇਂ ਸਾਨੂੰ ਇਹ ਭਰੋਸਾ ਦਵਾਉਂਦੀ ਹੈ ਕਿ ਅਸੀਂ ਸੀਸੀਟੀਵੀ ਕੈਮਰੇ ਲਵਾਤੇ ਆ ਜਾਂ ਪੁਲਿਸ ਹਰ ਹਸਪਤਾਲ 'ਚ ਦਿੱਤਾ ਹੈ, ਉਹਦੇ ਬਾਵਜੂਦ ਵੀ ਇਹ ਸਿਰਫ ਕਾਗਜ਼ੀ ਪੱਤਰੀ ਹੈਗਾ, ਜਿਹੜੀ ਕਿ ਸਿਕਿਉਰਿਟੀ ਸਾਨੂੰ ਪਰਮਾਨੈਂਟ ਹਸਪਤਾਲਾਂ 'ਚ ਚਾਹੀਦੀ ਹੈ। ਦੂਜੀ, ਸਾਡੇ ਬਹੁਤ ਸਾਰੇ ਪੈਂਡਿੰਗ ਏਰੀਅਰ ਹੈਗੇ ਆ ਪਿਛਲੇ 2016 ਤੋਂ ਬਾਅਦ, ਜਿਹੜੇ ਸਾਨੂੰ ਏਰੀਅਰ ਨਹੀਂ ਦਿੱਤੇ ਜਾ ਰਹੇ। ਸਾਡਾ ਇੱਕ 4 9 14 ਦਾ ਕੇਸ ਹੈ, ਉਹ ਸਰਕਾਰ ਨੇ ਬੰਦ ਕਰਤਾ ਸੀ, ਜਿਹੜਾ ਕਿ ਸਾਡਾ ਆਪਣਾ ਇੱਕ ਬਹੁਤ ਹੀ ਜ਼ਰੂਰੀ ਸਾਡੇ ਹੈਗਾ ਪ੍ਰੋਗਰੈਸ਼ਨ ਹੈਗਾ, ਉਹ ਸਰਕਾਰ ਨੇ ਬੰਦ ਕਰਤਾ।
ਪ੍ਰੋਗਰੈਸ਼ਨ
ਉਹ ਸਾਡੀ ਮੇਨ ਡਿਮਾਂਡ ਹੈਗੀ ਹੈ ਕਿ ਸਾਨੂੰ ਉਹ ਦੁਬਾਰਾ ਲਾਗੂ ਕੀਤਾ ਜਾਵੇ। ਇਹ ਸਾਰੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਟ੍ਰਾਈਕ ਤੇ ਬੈਠੇ ਹਾਂ।
ਰੈਗੂਲਰ ਪੇਮੈਂਟ
ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ 11 ਤਰੀਕ ਤੋਂ ਬਾਅਦ ਆਪਾਂ ਪਰਮਾਨੈਂਟ ਸਟ੍ਰਾਈਕ ਤੇ।